ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੋ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਅੱਜ ਪੂਰੇ ਪੰਜਾਬ ਦੇ ਅੰਦਰ ਵੱਖ-ਵੱਖ ਜ਼ਿਲ੍ਹਿਆਂ ਦੇ ਅੰਦਰ ਜਿਹੜਾ ਰੋਸ ਪ੍ਰਦਰਸ਼ਨ ਜ਼ਾਹਰ ਕੀਤਾ ਜਾ ਰਿਹਾ ਆ, ਉਸ ਵਿਅਕਤੀ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ, ਉਸ ਤੇ NSA ਲੱਗਣਾ ਚਾਹੀਦਾ ਆ। ਉਹਦੀ ਜਾਂਚ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਜਿਹੜੇ ਪ੍ਰਸ਼ਾਸਨ ਨੇ ਕੋਈ ਅਣਗਹਿਲੀ ਵਰਤੀ ਤੇ ਇਹਦਾ ਜਿਹੜਾ ਖਮਿਆਜਾ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹਦਾ ਭੁਗਤਣਾ ਪਏਗਾ। ਜਿਨ੍ਹਾਂ ਦੇ ਮਾਸਟਰਮਾਈਂਡ ਆ, ਉਹਨਾਂ ਉੱਤੇ ਕਾਰਵਾਈ ਹੋਣੀ ਚਾਹੀਦੀ ਆ, ਨਹੀਂ ਤਾਂ ਆਉਣ ਵਾਲੇ ਸਮੇਂ ਜਿਹੜਾ ਇਹ ਸੰਘਰਸ਼ ਇਸ ਤੋਂ ਹੋਰ ਤਿੱਖਾ ਕੀਤਾ ਜਾਏਗਾ।
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਜਿਹੜੇ ਅੰਬੇਡਕਰ ਸਾਹਿਬ ਦੀ ਵਿਚਾਰਧਾਰਾ ਨੂੰ ਦੇ ਉੱਤੇ ਚੱਲਣ ਵਾਲੇ ਲੋਕ, ਉਹ ਰੋਸ ਜਿਹੜਾ ਪ੍ਰਗਟ ਕਰ ਰਹੇ ਆ, ਰੋਡਾਂ ਦੇ ਉੱਤੇ ਆ ਕੇ, ਸੜਕਾਂ ਦੇ ਵਿੱਚ ਆ ਕੇ, ਚੌਂਕਾਂ ਦੇ ਵਿੱਚ ਆ ਕੇ, ਉਸ ਰੋਸ ਕਰਨ ਦਾ ਮਕਸਦ ਇੱਕੋ ਇੱਕ ਆ ਕਿ ਜਿਹੜਾ ਦਲਿਤ ਭਾਈਚਾਰਾ ਉਹ ਜਾਗ ਜਾਏ। ਪੰਜਾਬ ਦੇ ਵਿੱਚ 34% ਦਲਿਤ ਭਾਈਚਾਰਾ ਰਹਿੰਦਾ ਆ, ਲੇਕਿਨ ਸੱਤਾ ਦੇ ਵਿੱਚ ਉਹਨਾਂ ਦਾ ਕੋਈ ਵੀ ਕਾਬਜ਼ ਨਹੀਂ। ਬੜੀ ਰਾਜਨੀਤੀ ਖੇਡੀ ਗਈ ਸੀ ਜਦੋਂ ਚੰਨੀ ਮੁੱਖ ਮੰਤਰੀ ਬਣਿਆ। ਔਰ ਚੰਨੀ ਸਾਹਿਬ, ਚਲੋ, ਉਹ ਮੁੱਖ ਮੰਤਰੀ ਥੋੜੇ ਸਮੇਂ ਲਈ ਰਹੇ, ਪਰ ਇਤਰਾਜ਼ ਬੜਾ ਸਾਰਿਆਂ ਨੂੰ, ਦੁਬਾਰਾ ਕਿਤੇ ਚੰਨੀ ਨਾ ਆ ਜਾਵੇ, ਕਿਤੇ ਦਲਿਤਾਂ ਦਾ ਸੀਐਮ ਫੇਰ ਨਾ ਬਣ ਜਾਏ। ਜਿਨ੍ਹਾਂ ਨੂੰ ਪਤਾ ਸੀ ਵੀ 34% ਵੋਟ ਆ, ਤੇ ਬੜੇ ਲਾਰੇ ਲਾਏ ਗਏ, ਅਸੀਂ ਜਿਹੜਾ ਡਿਪਟੀ ਸੀਐਮ ਦਲਿਤ ਭਾਈਚਾਰੇ ਚੋਂ ਲਵਾਂਗੇ। ਅਜੇ ਤੱਕ ਡਿਪਟੀ ਸੀਐਮ ਬਣਿਆ? ਨਹੀਂ ਬਣਿਆ। ਜਦੋਂ ਉਹਨਾਂ ਨੇ ਦੇਖਿਆ ਵੀ ਸੀਐਮ ਇੱਕ ਦਲਿਤ ਲਾਤਾ, ਤੇ ਫਿਰ ਡਿਪਟੀ ਸੀਐਮ ਵਾਲਾ ਉਹ ਜਿਹੜੀ ਡਬਲੀ ਬੰਦ ਕਰ ਦਿੱਤੀ। ਫਿਰ ਉਹਨਾਂ ਨੇ ਇਹ ਮਨ ਬਣਾ ਲਿਆ, ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਹਟਾਇਆ। ਗੱਲ ਚੰਨੀ ਦੀ ਨਹੀਂ ਸੀ, ਗੱਲ ਇਹ ਸੀ ਉਹ ਦਲਿਤ ਸੀ। ਉਹਨਾਂ ਨੂੰ ਇਹ ਦੇਖਿਆ ਦਲਿਤ ਆ, ਇਹ ਪੰਜਾਬ ਦੇ ਉੱਤੇ ਕਾਬਜ ਕਿਉਂ ਆ, ਇਹ ਪੰਜਾਬ ਦਾ ਮੁੱਖ ਮੰਤਰੀ ਕਿਉਂ ਆ? ਜੇ ਅੱਜ ਸਾਡਾ ਕੋਈ ਡਾਕਟਰ, ਇੰਜੀਨੀਅਰ ਜਾਂ ਆਈਏਐਸ, ਆਈਪੀਐਸ ਵੀ ਆ, ਉਹਦੇ ਤੇ ਵੀ ਇਤਰਾਜ਼ ਕਰਦੇ ਆ, ਕਹਿੰਦੇ ਰਾਖਵਾਂਕਰਨ ਨਾਲ ਬਣੇ ਆ।
ਗੱਲ ਇਹ ਆ ਵੀ ਇਹ ਮਨੂਵਾਦੀ ਸੋਚ ਅੱਜ ਵੀ ਜ਼ਿੰਦਾ ਆ, ਚਾਹੇ ਮਨੂ ਸਮ੍ਰਿਤੀ ਭੀਮ ਰਾਓ ਅੰਬੇਡਕਰ ਨੇ ਸਾਹਿਬ ਨੇ ਸਾੜ ਦਿੱਤੀ ਸੀ ਔਰ ਭਾਰਤ ਦੇ ਅੰਦਰ ਬੈਨ ਕੀਤੀ ਗਈ ਵੀ ਮਨੂ ਸਮ੍ਰਿਤੀ ਨੂੰ ਨਹੀਂ ਮਾਨਤਾ ਦਿੱਤੀ ਜਾਏਗੀ, ਇਹ ਕੋਈ ਧਰਮ ਗ੍ਰੰਥ ਪੂਜਣ ਯੋਗ ਨਹੀਂ ਹੈ। ਲੇਕਿਨ ਉਹ ਸੋਚ ਨੂੰ ਕਿੱਦਾਂ ਖਤਮ ਕਰਨਾ ਆ? ਸਮਾਨਤਾ ਦੀ ਲੜਾਈ ਦੇ ਵਿੱਚ ਆ ਕੇ, ਰਾਜ ਸੱਤਾ ਦੀ ਲੜਾਈ ਦੇ ਵਿੱਚ ਆ ਕੇ। ਫਿਰ ਧਾਰਮਿਕ ਤੌਰ ਤੇ ਵੀ ਅਸੀਂ ਆਜ਼ਾਦੀ ਮਾਣਾਂਗੇ, ਸਮਾਜਿਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ ਔਰ ਰਾਜਨੀਤਿਕ ਤੌਰ ਤੇ ਵੀ। ਜੈ ਭੀਮ, ਜੈ ਭਾਰਤ।
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੈ ਭੀਮ, ਜੈ ਭੀਮ, ਜੈ ਭੀਮ, ਅੱਜ ਜੋ ਦਲਿਤ ਭਾਈਚਾਰੇ ਨੇ ਅੱਜ ਆਪਣਾ ਰੋਸ ਜ਼ਾਹਰ ਕੀਤਾ, ਧਰਨਾ ਪ੍ਰਦਰਸ਼ਨ ਕੀਤਾ, ਕਿਉਂਕਿ ਤੁਸੀਂ ਸਭ ਜਾਣਦੇ ਹੋ 26 ਜਨਵਰੀ ਵਾਲੇ ਦਿਨ ਜੋ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ।
ਜੈ ਭਾਰਤ। ਜੈ ਭਾਰਤ। ਜੈ ਭਾਰਤ।
ਅੱਜ ਪੂਰੇ ਪੰਜਾਬ ਦੇ ਅੰਦਰ ਵੱਖ-ਵੱਖ ਜ਼ਿਲ੍ਹਿਆਂ ਦੇ ਅੰਦਰ ਜਿਹੜਾ ਰੋਸ ਪ੍ਰਦਰਸ਼ਨ ਜ਼ਾਹਰ ਕੀਤਾ ਜਾ ਰਿਹਾ ਆ ਔਰ ਜਿਹੜਾ ਦਲਿਤ ਭਾਈਚਾਰਾ ਇਹੀ ਸਰਕਾਰ ਤੋਂ, ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੀਆਂ ਏਜੰਸੀਆਂ ਤੋਂ ਮੰਗ ਕਰਦਾ ਆ ਵੀ ਜਿਹੜਾ ਉਸ ਵਿਅਕਤੀ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ, ਉਸ ਤੇ NSA ਲੱਗਣਾ ਚਾਹੀਦਾ ਆ ਔਰ ਜਿਹੜੇ ਇਹਦੇ ਬਿਹਾਈਂਡ ਜਿਹੜੇ ਵਿਅਕਤੀਆਂ ਦਾ ਜਿਹੜੇ ਮਾਸਟਰਮਾਈਂਡ ਆ, ਉਹਨਾਂ ਉੱਤੇ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਜੇ ਇੱਕ ਹਫ਼ਤੇ ਦੇ ਅੰਦਰ ਅੰਦਰ ਉਸ ਵਿਅਕਤੀ ਦੀ ਜੋ ਪਿੱਛੇ ਉਹਦੇ ਸੰਗਠਨਾਂ ਦਾ ਹੱਥ ਹੈ, ਉਹਦੀ ਜਾਂਚ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਜਿਹੜੇ ਪ੍ਰਸ਼ਾਸਨ ਨੇ ਕੋਈ ਅਣਗਹਿਲੀ ਵਰਤੀ ਤੇ ਇਹਦਾ ਜਿਹੜਾ ਖਮਿਆਜਾ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਇਹਦਾ ਭੁਗਤਣਾ ਪਏਗਾ, ਕਿਉਂਕਿ ਇਹ ਸੋਚੀ ਸਮਝੀ ਸਾਜ਼ਿਸ਼ ਤਹਿਤ ਹੀ 26 ਜਨਵਰੀ ਵਾਲੇ ਦਿਨ ਭਾਰਤ ਦੇ ਸੰਵਿਧਾਨ ਦੀ ਪ੍ਰਤਿਮਾ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਬਾਬਾ ਸਾਹਿਬ ਅੰਬੇਡਕਰ ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਔਰ ਇਹ ਬਹੁਤ ਮੰਦਭਾਗੀ ਘਟਨਾ ਆ। ਔਰ ਅੱਜ ਪੂਰੇ ਦਲਿਤ ਭਾਈਚਾਰੇ ਦੇ ਅੰਦਰ ਰੋਸ ਆ ਔਰ ਇਹਦੀ ਜਲਦ ਤੋਂ ਜਲਦ ਜਾਂਚ ਕਰਕੇ ਜਿਹੜੇ ਇਹਦੇ ਪਿੱਛੇ ਹੋਰ ਵੀ ਦੋਸ਼ੀ ਆ, ਜਿਨ੍ਹਾਂ ਦੇ ਮਾਸਟਰਮਾਈਂਡ ਆ, ਉਹਨਾਂ ਉੱਤੇ ਕਾਰਵਾਈ ਹੋਣੀ ਚਾਹੀਦੀ ਆ, ਨਹੀਂ ਤਾਂ ਆਉਣ ਵਾਲੇ ਸਮੇਂ ਜਿਹੜਾ ਇਹ ਸੰਘਰਸ਼ ਇਸ ਤੋਂ ਹੋਰ ਤਿੱਖਾ ਕੀਤਾ ਜਾਏਗਾ। ਜੈ ਭੀਮ, ਜੈ ਭਾਰਤ।